ਆ ਦੋਏ ਤਾਂ ਸਨੇ ਕੱਪੜੇ ਪਾਏ ਆ ਬਾਜੇ ਮੈਂ ਰੋਟੀ ਨਹੀਂ ਖਾਦੀ ਕਹਿੰਨੇ ਆ ਆ ਗਾਂਟ ਹੋ ਗਿਆ ਜੀ ਦੋਨੇ ਜੀ ਭੱਜਿਆ ਹੀ ਕਰੋ ਐਡੋ ਕਰਾਇਆ ਸਰ ਤੇ ਕਿ ਆ ਹਾਲਤ ਦੇਖੀ ਕੋ ਬਹੁਤ ਹੀ ਨਾਜ਼ੁਕ ਹਾਲਤ ਸੀ ਜਿਹੜੀ ਕਿ ਇੱਕ ਲੇਡੀਜ਼ ਤੇ ਜਾਂ ਦੋ ਲੇਡੀ ਸੀਗੀਆਂ ਇੱਕ ਏਜੰਸੀ ਜਿਹੜੀ ਕਿ ਇੱਕ ਲੇਡੀਜ਼ ਦੀ ਇੱਕ ਘੋੜੇ ਦੇ ਥੱਲੇ ਆਉਣ ਨਾਲ ਬਹੁਤ ਦਰਦਨਾਕ ਜਿਹੜੀ ਮੌਤ ਹੋ ਗਈ ਆ ਤੇ ਜਿਹੜੀ ਕਿ ਦੇਖਣਯੋਗ ਵੀ ਨਹੀਂਗੀ ਤੇ ਜਿਹੜੀਆਂ ਦੋ ਇੱਕ ਹੋਰ ਪੈਣਾਂ ਉਹਨਾਂ ਦੇ ਸੱਟਾਂ ਲੱਗੀਆਂ ਵਾ ਤੇ ਕਿਹੜਾ ਵੀਰ ਮੋਟਰਸਾਈਕਲ ਚਲਾਉਂਦਾ ਵੀ ਉਹਦੇ ਵੀ ਮੈਨੂੰ ਸੱਟਾਂ ਵਾ ਮਤਲਬ ਇੱਕ ਹਾਏ ਕਿੱਥੇ ਲੈ ਚੱਲੇ ਹਾਏ ਹੇ ਹਾਏ ਕਿੱਥੇ ਲੈ ਹਾਏ ਹੇ ਹਾਏ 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 ਵੇ ਹਾਏ ਇਹ ਆ ਤੁਹਾਡੇ ਕੀ ਲੱਗਦਾ ਸੀ ਮੇਰੀ ਮੇਰਾ ਸਾਲਾ ਵਾਲਾ ਜੀ ਮੇਰੀ ਸਾਲੀ ਜੀ ਇੱਕ ਹੈ ਤੇ ਮੇਰੇ ਕੋ ਘਰੋਂ ਆਏ ਗਨੇ ਭਾਜੀ ਮੋਟਰਸਾਈਕਲ ਦੇ ਦੋ ਤੇ ਮੈਂ ਜੀ ਜਾਣਾ ਮੈਂ ਮੈਂ ਦੇ ਦਿੱਤਾ ਮੋਟਰਸਾਈਕਲ ਮੇਰੇ ਕੋ ਜੀ ਆਰੋ ਮੈਨੂੰ ਕਹਾਂ ਦੋ ਤਿੰਨ ਦਿਨ ਬਾਅਦ ਮੈਂ ਤੈਨੂੰ ਮੋਟਰਸਾਈਕਲ ਮੋੜ ਜੂਗਾ ਤੇ ਮੋਟਰਸਾਈਕਲ ਦੇ ਦੇ ਭਾਜੀ ਮੈਂ ਚਾਬੀ ਦੇ ਦਿੱਤੀ ਕਰੋ ਮੈਂ ਕਹ ਲਿਆ ਬਧਾਇਆ ਚਾਬੀ ਤੈਨੂੰ ਆਹ ਕਰੋ ਤਰਫੇ ਮੈਂ ਨੌਣ ਲੱਗ ਗਿਆ ਆੜ ਤਰੋ ਆਜ ਮੈਂ ਨੌਣ ਲੱਗ ਗਿਆ ਨਾ ਦੂਵੇ ਬਸ ਮੈਂ ਕੱਪੜੇ ਪਾਏ ਆ ਬਾਜੇ ਮੈਂ ਰੋਟੀ ਨਹੀਂ ਖਾਦੀ ਕਿੰਨੇ ਆ ਗਾਂਟ ਹੋ ਗਿਆ ਜੀ ਦੋਨੇ ਜੀ ਭੱਜਿਆ ਹੀ ਕਰੋ ਐਡੋ ਕਰਾਇਆ ਸਰ ਇਹਨਾਂ ਨੂੰ ਵੀ ਆਇਓ ਤੋ ਕਿੰਨਾ ਸਟੇ ਮੋਗੇ ਤੋਂ ਆਪਣੇ ਬੁੱਕਣਾ ਰੋਡ ਤਾਂ ਜਾ ਰਹੀ ਨਾ ਮੈਂ ਕਿਹ ਕਿਹ ਸਟੇ ਤੇ ਤੋ ਕਿ ਆਇਆ ਇੱਥੇ ਇੱਥੇ ਟਰੱਕ ਦੇ ਥੱਲੇ ਆਈ ਪਈ ਹੋਈ ਹੈ ਜੀ ਕੌਣ ਸੀ ਜਿਹਦੀ ਜੱਤ ਹੋਈ ਹੈ ਮੇਰੀ ਸਾਲੀ ਆ ਜੀ ਕੀ ਨਾਮ ਕੀ ਉਹਨਾਂ ਦਾ ਰੇਨਾਗੋ ਗੇ ਨੇ ਕਾਲਦਾਰ ਗਾੜ ਦੇ ਮੈਨੂੰ ਆਪਰਾ ਹੀ ਕੀ ਕਹਿੰਨੇ ਪੱਕਾ ਨਾ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਮਰ ਉਣੀ 20 20 ਸਾਲ ਦੀ ਬਣੂਗਾ ਇੰਨੀ ਵਿਆਹੀ ਮੁੰਡਾ ਇੱਕ ਹੀ ਉਰੇ ਘਰ ਆ ਕੰਮ ਨਹੀਂ ਕਰਦਾ ਜੀ ਉਰੇ ਘਰ ਆ ਨਾ ਲੜ ਲੜਦੇ ਆਈ ਜੀ ਤੇ ਸਾਡੇ ਕੋਲੇ ਤਿੰਨ ਮਹੀਨਾ ਹੋ ਗਈ ਸਾਡੇ ਕੋਲ ਰਹਿਣ ਦੀ ਇਹ ਸਮਾਜ ਸੇਵਾ ਜਿਹੜੇ ਫੈਸਲੇ ਤੋਂ ਨਹੀਂ ਕਿ ਐਕਸੀਡੈਂਟ ਆਇਆ ਜੀ ਕਿ ਪਹਿਲਾਂ ਤਾਂ ਜੀ ਸਮਾਜ ਸੇਵਾ ਸੁਸਾਇਟੀ ਅਜੇਸ਼ਨ ਮੋਗਾ ਜਿਹੜੀ ਕਿ 24 ਘੰਟੇ ਜੀ ਸੇਵਾ ਨੂੰ ਸਮਰਪਿਤ ਆ ਜਿੱਥੇ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਾਲ ਕੀਤੀ ਸੀ ਵੀ ਇੱਥੇ ਐਕਸੀਡੈਂਟ ਹੋਇਆ ਤੇ ਸਮਾਜ ਸੇਵਾ ਸੁਸਾਇਟੀ ਦੀਆਂ ਦੋਨੇ ਹੀ ਇਸ ਦੀਆਂ ਗੱਡੀਆਂ ਤੇ ਨਾਲ ਦੀ ਨਾਲ ਹੀ ਇੱਥੇ ਜਿਹੜੀ ਘਟਨਾ ਸਥਾਨ ਤੇ ਚਾਈਆਂ ਵਾ ਜਿੱਤ ਕੇ ਆ ਹਾਲਤ ਦੇਖੀ ਕੋ ਬਹੁਤ ਹੀ ਨਾਜ਼ੁਕ ਹਾਲਤ ਸੀ ਜਿਹੜੀ ਕਿ ਇੱਕ ਲੇਡੀਜ਼ ਤੇ ਜਾਂ ਦੋ ਦੋ ਲੇਡੀ ਸੀਗੀਆਂ ਇੱਕ ਏਜੰਸੀ ਜਿਹੜੀ ਕਿ ਇੱਕ ਲੇਡੀਜ਼ ਦੀ ਇੱਕ ਘੋੜੇ ਦੇ ਥੱਲੇ ਆਉਣ ਨਾਲ ਬਹੁਤ ਦਰਦਨਾਕ ਜਿਹੜੀ ਮੌਤ ਹੋ ਗਈ ਆ ਤੇ ਜਿਹੜੀ ਕਿ ਦੇਖਣਯੋਗ ਵੀ ਨਹੀਂਗੀ ਤੇ ਜਿਹੜੀਆਂ ਦੋ ਇੱਕ ਹੋਰ ਪੈਣ ਆ ਉਹਨਾਂ ਦੇ ਸੱਟਾਂ ਲੱਗੀਆਂ ਵਾ ਤੇ ਕਿਹੜਾ ਵੀਰ ਮੋਟਰਸਾਈਕਲ ਚਲਾਉਂਦਾ ਵੀ ਉਹਦੇ ਵੀ ਮੈਨਰ ਸੱਟਾਂ ਵਾ ਮਤਲਬ ਕਿ ਇੱਕ ਦੀ ਡੈਥ ਜਿਹੜੀ ਹੋ ਚੁੱਕੀ ਆ ਜੀ ਕਿੰਨੀ ਉਮਰ ਦੀ ਸੀ ਜਿਹਨੇ ਡੈਥ ਹੋਈ ਆ ਜੀ 35 ਸਾਲ ਦੀ ਲੱਗਦੀ 30 35 ਸਾਲ ਦੀ ਏਜ ਹੋਊਗੀ ਤੇ ਬਾਕੀ ਤਾਂ ਜੋ ਜਾਂ ਆਧਾਰ ਕਾਰਡ ਤੋਂ ਜਾਂ ਉਹਨਾਂ ਦੇ ਪਰਿਵਾਰ ਮੈਂਬਰਾਂ ਤੋਂ ਪਤਾ ਲੱਗੂਗਾ ਵੀ ਇਹਨਾਂ ਦੀ ਉਮਰ ਕਿੰਨੀ ਕਰ ਪਤਾ ਲੱਗਿਆ ਐਕਸੀਡੈਂਟ ਕਿਵੇਂ ਹੋਇਆ ਐਕਸੀਡੈਂਟ ਦੇਖਣਯੋਗ ਤਾਂ ਇਹ ਹੀ ਲੱਗਦਾ ਵੀ ਮੋਟਰਸਾਈਕਲ ਆਪਦੀ ਸਾਈਡ ਤੇ ਸਹੀ ਆ ਰਿਹਾ ਵਾ ਤੇ ਜਿਹੜੀ ਕਿ ਟਰੱਕ ਚਾਲਕ ਦੀ ਹੋ ਸਕਦਾ ਗਲਤੀ ਉਹਨਾਂ ਨੇ ਤਾਂ ਪੁਰਸ਼ ਪ੍ਰਸ਼ਾਸਨ ਨਹੀਂ ਦੱਸ ਸਕਦਾ ਕਿਉਂਕਿ ਸਮਾਜ ਸੇਵਾ ਸੁਸਾਇਟੀ ਤਾਂ ਹਮੇਸ਼ਾ ਹੀ ਜਿਹੜੀ ਕਿ ਮਦਦ ਵਾਸਤੇ ਜਾਂ ਕੋ ਰੋਡ ਐਕਸੀਡੈਂਟਾਂ ਵਾਸਤੇ ਜਿਹੜੀ ਕਿ 15 ਕਿਲੋਮੀਟਰ ਏਰੀਆ ਜਿਹੜਾ ਅਸੀਂ ਕਵਰ ਕਰਦੇ ਆਂ ਜਿੱਥੇ ਵੀ ਸਾਨੂੰ ਕਿਸੇ ਸੇਵਾ ਦੀ ਕਾਲ ਆਉਂਦੀ ਆ ਤੇ ਸਾਡੇ ਮੈਂਬਰ ਹਮੇਸ਼ਾ ਹੀ ਉੱਥੇ ਟ੍ਰੱਕ ਚਾਲਕ ਦਾ ਹੁਣ ਪਤਾ ਨਹੀਂ ਉਹ ਭੱਜ ਗਿਆ ਜੀ ਦੱਸਣ ਦੇ ਮੁਤਾਬਕ ਆ ਜੀ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਤੇ ਜਿਹੜੇ ਇੱਥੇ ਰਾਹਗੀਰੀ ਆ ਜਾਂ ਆਸਪਾਸ ਦੇ ਦੁਕਾਨਾਂ ਵਾਲੇ ਕਹਿੰਦੇ ਵੀ ਇਹ ਨਾਲ ਦੀ ਨਾਲ ਮੌਕੇ ਤੇ ਫਰਾਰ ਹੋ ਗਿਆ ਜੀ ਐਸਐਲ ਦੇ ਮਾਰ ਇੱਕ ਐਕਸੀਡੈਂਟ ਹੋਇਆ ਬੜਾ ਭਿਆਨਕ ਉਹਦੇ ਬਾਰੇ ਜਾਣਕਾਰੀ ਸਾਨੂੰ ਇੱਕ ਫੋਨ ਆਇਆ ਸੀ ਵੀ ਨੈਸਲੇ ਡੈਰੀ ਦੇ ਕੋਲੇ ਐਕਸੀਡੈਂਟ ਹੋਇਆ ਜਿਹੜਾ ਮੌਕੇ ਤੇ ਪੁੱਜੇ ਆਣ ਕੇ ਦੇਖਿਆ ਵੀ ਇੱਕ ਟਰੱਕ ਤੇ ਥੱਲੇ ਇੱਕ ਔਰਤ ਮ੍ਰਿਤਕ ਦਾ ਨਾਮ ਹੈ ਖੁਸ਼ਪ੍ਰੀਤ ਕੌਰ ਉਹ ਜਿਹੜੀ ਆਪਦੀ ਮਾਤਾ ਆਪਦੀ ਭੈਣ ਸੀ ਇੱਥੇ ਰਹਿੰਦੀ ਆਪਣੇ ਮੋਕੇ ਉਹਨਦੇ ਕੋਲ ਮਿਲਣ ਵਾਸਤੇ ਆਈ ਸੀ ਘਰ ਵਾਲੇ ਨਾਲ ਇਹਦਾ ਕੋ ਰੌਲਾ ਚੱਲਦਾ ਸੀ ਦਸਨ ਤਾਪਕ ਤੇ ਆਪਦੀ ਮਾਂ ਆਂਦੀ ਰਹਿੰਦੀ ਖੋਸਾ ਝੂੜ ਚੱਕ ਉੱਚੇ ਆਹਾਂ ਦੌਲਤਪੁਰਾ ਉੱਚਾ ਰਹਿੰਦੀ ਸੀ ਉੱਥੇ ਮਤਲ ਜਾ ਰਹੇ ਸੀ ਤੇ اچانک ਹੀ ਉਥੋਂ ਟਰੱਕ ਆ ਰਿਹਾ ਜੀ ਟਰੱਕ ਦੇ ਥੱਲੇ ਟਾਇਰਾਂ ਦੇਲੇ ਆ ਗਈ ਜਿੱਦੀ ਮੌਕੇ ਤੇ ਮੌਤ ਹੋ ਗਈ ਹੈ ਜੀ ਤੇ ਜਿਹਨੂੰ ਹੁਣ ਲੱਭ ਗਿਆ ਗੱਡੀ ਐਂਬੂਲੈਂਸ ਤੇ ਤੇ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਪਹੁੰਚਾਈ ਤੇ ਡਰਾਈਵਰ ਜਿਹੜਾ ਹੈ ਉਹ ਫਰਾਰ ਹੈ ਜੀ ਉਹਦੀ ਭਾਲ ਕਰ ਰਹੇ ਹਾਂ ਹਾਂ ਟਰੱਕ ਕਬਜ਼ੇ ਹੀ ਲੈ ਲਿਆ ਜੀ ਡੈੱਡ ਬੋਡੀ ਵੀ ਕਬਜ਼ੇ ਹੀ ਲੈ ਕੇ ਤੇ ਉੱਥੇ ਹਸਪੀਟਲ ਪਹੁੰਚਾਤੀ ਜੀ ਕਿਸ ਤੇ ਆ ਰਹੇ ਸੀਗੇ ਜੀ ਇਹ ਮੋਟਰਸਾਈਕਲ ਤੇ ਆ ਰਹੇ ਸੀ ਜੀ ਆਪਣੇ ਇਹਦੀ ਮਾਤਾ ਜੀ ਨਾਲ ਇੱਕ ਭਰਾ ਸੀ ਇਹ ਮੋਟਰਸਾਈਕਲ ਤੇ ਆ ਰਹੇ ਸੀ ਜੀ ਅਚਾਨਕ ਕਿਤੇ ਤੋਂ ਟਰੱਕ ਆ ਗਿਆ ਤੇ ਟਰੱਕ ਤੇ ਵੱਜਨ ਕਰਕੇ ਕਿਤੇ ਨਾਲ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਕਿੰਨੀ ਉਮਰ ਕਿੰਨੀ ਜਨ ਲੱਗਦਾ ਪਤਾ ਇਹ ਹੈਗੀ 35-40 ਸਾਲ ਦੀ ਉਮਰ ਹੈ ਜਿਹੜੀ ਮ੍ਰਿਤਕ ਦੀ ਜੀ